ਦੀ ਬੇਨਤੀ ਕਰਨੀ ਚਾਹੁੰਦੇ ਆ ਜੋ ਕਿ ਪਿਛਲੇ ਦਿਨੀ ਨੰਦਪੁਰ ਕਲਾउड ਦੇ ਟੂਰਨਾਮੈਂਟ ਤੇ ਵਿਵਾਦ ਹੋਇਆ ਸੀਗਾ ਪਰਸਾਨਪੁਰ ਦੀ ਟੀਮ ਦਾ ਗੁਰਵਿੰਦਰ ਖਾਂ ਦੇ ਦਾ ਸੋ ਸਾਰੇ ਪ੍ਰਬੰਧਕ ਜਿਹੜੇ ਨੰਦਪੁਰ ਕਲਾउड ਦੇ ਖੜੇ ਨੇ ਗੁਰਵਿੰਦਰ ਵੀ ਸਾਡਾ ਖੜਾ ਹੈ ਸਾਰੇ ਪਲੇਅਰ ਵੀ ਅਸੀਂ ਖੜੇ ਆ ਸੋ ਇਸ ਤਰ੍ਹਾਂ ਨਹੀਂ ਆ ਜਿਹੜੀਆਂ ਗੱਲਾਂ ਕਬੱਡੀ ਦੇ ਵਿੱਚ ਨਹੀਂ ਹੋਣੀਆਂ ਚਾਹੀਦੀਆਂ ਆਉਣ ਵਾਲੇ ਸਮੇਂ ਦੇ ਲਈ ਜਿਹੜਾ ਇੱਕ ਪਲੇਅਰਾਂ ਦਾ ਤੇ ਪ੍ਰਬੰਧਕਾਂ ਦਾ ਇੱਕ ਬਾਉਂਡ ਹੁੰਦਾ ਹੈ, ਪਿਆਰ ਹੁੰਦਾ ਹੈ। ਉਹਨੂੰ ਕਾਇਮ ਰੱਖਣ ਦੇ ਲਈ ਅੱਜ ਅਸੀਂ ਸਾਰੇ ਭਰਾ ਇੱਥੇ ਇਕੱਤਰ ਹੋਏ ਆ। ਜੋ ਉਸ ਦਿਨ ਹੋਇਆ ਬਹੁਤ ਮੰਦਭਾਗਾ ਹੋਇਆ। ਸੋ ਜਿੱਥੇ ਵੀ ਕਬੱਡੀ ਨੂੰ ਚਾਹਣ ਵਾਲੇ ਬੈਠੇ ਨੇ ਉਹ ਸਾਰੇ ਇਸ ਗੱਲ ਦੇ ਲਈ ਬੜਾ ਚਿੰਤਕ ਨੇ, ਬੜਾ ਦੁਖੀ ਨੇ, ਅਰ ਭੀ ਇਹ ਨਹੀਂ ਹੋਣਾ ਚਾਹੀਦਾ ਸੀਗਾ। ਸੋ ਅੱਜ ਅਸੀਂ ਸਾਰਿਆਂ ਨੇ ਬੈਠ ਕੇ ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਵੀ ਕੋਈ ਵੀ ਰੌਲਾ ਹੁੰਦਾ ਤਾਂ ਜਦੋਂ ਆਪਾਂ ਸਿਰ ਜੋੜ ਕੇ ਬੈਠਦੇ ਆ ਤਾਂ ਉਹ ਗੱਲਾਂ ਦੇ ਹੱਲ ਨਿਕਲੇ ਹੁੰਦੇ ਆ। ਸੋ ਅਸੀਂ ਸਾਰੇ ਭਰਾਵਾਂ ਨੇ ਬੈਠ ਕੇ ਕਬੱਡੀ ਦੀ ਵੈਤਰੀ ਲਈ ਅ ਸਿਰ ਜੋੜ ਕੇ ਜਿਹੜੇ ਜੋ ਵੀ ਆਪਸ ਵਿੱਚ ਆਪਣੇ ਕੋਈ ਗੱਲਾਂបਾਤਾਂ ਸੀਗੀਆਂ ਉਹ ਸਾਰੀਆਂ ਅੱਜ ਅਸੀਂ ਇੱਥੇ ਲੁਧਿਆਣੇ ਦੇ ਵਿੱਚ ਇਕੱਠੇ ਹੋ ਕੇ ਉਹ ਨਵੀਂਆਂ ਨੇ ਕਮੇਟੀ ਵੀ ਖੜੀ ਆ ਗੁਰਵਿੰਦਰ ਕਾਂਗਾ ਵੀ ਖੜਾ ਤੇ ਇੱਕ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਕਬੱਡੀ ਜਗਤ ਦੇ ਉਹਨਾਂ ਵੀਰਾਂ ਨੂੰ ਜਿਹੜੇ ਪੇਸ਼ ਪੋਜ਼ਿਟਿਵਲੀ ਕੰਮ ਕਰਦੇ ਨੇ ਕਬੱਡੀ ਲਈ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕੁਝ ਪੇਜ ਨੇ ਕੁਝ ਸਾਡੇ ਵੀਰ ਇਹੋ ਜਿਹੇ ਨੇ ਵੀ ਉਹਨਾਂ ਨੇ ਕੀ ਕਰਨਾ ਹੁੰਦਾ ਵੀ ਵੀਡੀਓ ਆਈ ਕਿਸੇ ਵੀ ਰੋਲੇ ਦੀ ਉਹ ਚੱਕ ਕੇ YouTube ਤੇ ਝਾੜ ਦੇਣੀ ਹੈ। ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਜੇ ਆਪਾਂ ਕਬੱਡੀ ਨੂੰ ਪਿਆਰ ਕਰਦੇ ਹਾਂ 100 ਹੌਣ ਤਾਈਆਂ ਨੇ। ਇਸ ਦਿਲ ਦੇ ਵਿੱਚ ਵੀ ਪਤਾ ਨਹੀਂ ਕਿੰਨਾ ਕੁਝ ਜਿਹੜਾ ਆ ਸ਼ੁਭਿਆ ਹੋਇਆ ਵੀ ਬੋਲਣ ਨੂੰ ਤਾਂ ਅਸੀਂ ਵੀ ਬਹੁਤ ਕੁਝ ਬੋਲ ਸਕਦੇ ਹਾਂ ਪਰ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਆਪਾਂ ਕਬੱਡੀ ਨੂੰ ਅੱਗੇ ਲਿਆਂਡਣ ਵਾਲੀਆਂ ਗੱਲਾਂ ਕਰੀਏ ਨਾ ਕਿ ਇੱਥੇ ਜੇ ਆਪਾਂ ਪਲੇਅਰਾਂ ਦਾ ਤੇ ਆਪਸੀ ਪ੍ਰਬੰਧਕਾਂ ਦਾ ਜੇ ਆਪਾਂ ਟੱਕਰਾ ਕਰਵਾਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਬੱਡੀ ਕਰਾਉਂ ਕੌਣ ਤੇ ਕਬੱਡੀ ਖੇਡੂ ਕੌਣ ਤਾਂ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਕੋਈ ਵੀ ਇਸ ਤਰ੍ਹਾਂ ਦੀ ਗੱਲਬਾਤ ਹੁੰਦੀ ਆ ਤਾਂ ਕੋਈ ਵੀ ਵੀਡੀਓ ਪਾਉਣ ਤੋਂ ਪਹਿਲਾਂ ਤਾਂ ਉਹ ਭਰਾ ਜਿਹੜੇ 네ਗੇਟਿਵ ਕਮੈਂਟ ਕਰਦੇ ਆ ਉਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਹਰ ਇੱਕ ਬੰਦਾ ਇੱਥੇ ਰਿਸਪੈਕਟਫੁਲੀ ਆ ਹਰ ਇੱਕ ਬੰਦੇ ਦੀ ਇੱਜ਼ਤ ਆ ਜੇ ਕੋਈ ਪਲੇਅਰ ਆਇਆ ਮੰਨ ਲਓ ਗੁਰਵਿੰਦਰ ਆਇਆ ਇਹਦੇ ਖਿਲਾਫ ਕਾਫੀ ਪੋਸਟਾਂ ਪਈਆਂ ਇੱਤਾਂ ਜੀ ਇੱਤਾਂ ਔਰ ਗੁਰਵਿੰਦਰ ਦੀ ਅੱਜ ਤੁਸੀਂ ਸਟੇਜ ਇਹ ਦੇਖ ਲਈ ਪਰ ਗੁਰਵਿੰਦਰ ਦੀ ਮਿਹਨਤ ਵੀ ਦੇਖੋ ਸੋ ਸਾਡੀ ਹੱਥ ਬੰਨ ਕੇ ਬੇਨਤੀ ਹੁਣਾ ਭਰਾਵਾਂ ਨੂੰ ਵੀ ਆਪਾਂ ਕਬੱਡੀ ਨੂੰ ਅੱਗੇ ਲਿਜਾਣ ਵਾਲੀਆਂ ਗੱਲਾਂ ਕਰੀਏ ਨਾ ਕਿ ਪਿੱਛੇ ਲਿਜਾਣ ਵਾਲੀਆਂ ਗੱਲਾਂ ਕਰੀਏ ਤੇ ਉਹਨਾਂ ਵੀਰਾਂ ਦਾ ਵੀ ਧੰਨਵਾਦ ਜਿਹੜੇ ਕਬੱਡੀ ਦੇ ਪੇਜ ਨੇ ਕਬੱਡੀ ਦੇ ਲਈ ਪੋਜ਼ਿਟਿਵ ਕੰਮ ਕਰਦੇ ਨੇ ਕਬੱਡੀ ਦੀ ਬਿਹਤਰੀ ਲਈ ਕੰਮ ਕਰਦੇ ਨੇ ਸੋ ਬਾਕੀ ਜਿਹੜੀ ਅਗਲੀ ਗੱਲਬਾਤ ਆ ਸਾਡੇ ਪ੍ਰਬੰਧਕ ਵੀਰ ਉਹ ਤੁਹਾਡੇ ਨਾਲ ਸਾਰੀ ਜਾਣਕਾਰੀ ਦੇ ਦੱਸਣਗੇ ਬਾਈ ਜਲਾਉ ਕੰਮ ਕਰਿਆ ਵੀ ਬਾਈ ਅੱਦਾ ਅੱਦਾ ਕਰਕੇ ਜੋ ਸਾਡੇ ਟੀਮ ਵਿੱਚ ਜਿੱਤਾਈ ਹੋਈ ਹੋਣੀ ਸੁਲਝਾ ਬੁਣਸਤ ਜਿੰਨਾ ਪਰ ਰੌਲਾ ਪਾਉਣਾ ਕੋਈ ਜ਼ਿਆਦਾ ਬਦਲਾ ਕਦੇ ਦੇ ਲੜਾਈਆ ਤਾਂ ਸਿੱਧੂ ਜਿੰਨਾ ਵਰਜੀ ਦਾ ਉਹਦੇ ਵੱਧ ਹੀ ਜਾਂਦੀ ਆ ਤੇ ਅੱਜ ਜਿੱਤੇ ਲੁਧਿਆਣਾ ਚ ਕੱਢੇ ਹੋਏ ਬਾਈ ਲੈ ਕੇ ਆਇਆ ਬਾਈ ਸਾਡੇ ਵਿੱਚ ਕੋਈ ਰੋਸਾ ਨਹੀਂ ਬਾਈ ਦੇ ਖਲਾਫ ਵੀ ਨਾ ਬਾਈ ਨੂੰ ਸਾਡੇ ਨਾਲ ਕੋਈ ਰੋਸਾ ਬਾਈ ਨੇ ਕਹਿ ਰਿਆ ਸੀ ਕਿ ਆਪਣੇ ਪੇਚ ਦੇ ਵੀ ਬਾਈ ਮੈਂ ਗੱਡੀ ਨੂੰ ਖੇਡਦਾ ਸੀ ਬਾਈ ਨੂੰ ਇੱਥੇ ਲਾਇਆ ਫਾਈਨਲ ਗੱਲਬਾਤ ਚਾਹੀਏ ਇਹ ਜੋ ਕੋਈ ਰੌਲਾ ਨਹੀਂ ਸਾਡੇ ਜੇ ਪਲੇਰਾਵਾ ਤੇ ਬਹੁਤ ਇੱਜ਼ਤ ਹੈ ਯਾਰ ਅਸੀਂ ਇੰਨਾ ਪਾਣੀ ਤਾਂ ਨਹੀਂ ਕੱਢ ਕੇ ਗਰਾਊਂਡ ਤਿਆਰ ਕਰਕੇ ਬਾਈ ਨੂੰ ਖਾਉਣ ਵਾਸਤੇ ਤੇ ਇਹਨਾਂ ਦੱਸਦੇ ਚਲੋ ਕੋਈ ਗਲਤੀਆਂ ਜਿਹੜੀਆਂ ਵਿੱਚੋਂ ਵਿੱਚ ਸਾਨੂੰ ਨਹੀਂ ਪਤਾ ਲੱਗੀਆਂ ਤੇ ਅਸੀਂ ਅੱਜ ਬਾਈ ਦਾ ਦਰਵਾਜ਼ਾ ਕਰਦੇ ਹਾਂ ਕਿ ਸਾਡੇ ਗੇਂਦ ਇੱਥੇ ਆ ਗਿਆ ਅੱਗੇ ਤੋਂ ਸਾਡੇ ਬਾਈ ਤੇ ਬਾਈਵਾਸ ਤੇ ਕੋਈ ਸਾਡੇ ਦੇ ਵਿੱਚ ਗੁੱਸਾ ਨਹੀਂ ਕੋਈ ਲੜਾਈ ਨਹੀਂ ਅੱਗੇ ਤੋਂ ਵੀ ਬਾਈ ਆਊਗਾ ਖੇਡੂ ਸਾਡੇ ਕੋ ਖੇਡੂਗਾ ਤੇ ਬਾਕੀ ਮੇਰੀ ਬੇਇੱਜ਼ਤੀ ਹੈ ਕਿ ਬਾਈ ਦੇ ਵਿੱਚ ਪੇਟਾਂ ਦੇ ਗਲਤ ਮੈਂ ਅਸੀਂ ਹੋਨੇ ਆਂ ਉਹ ਅੱਜ ਤੋਂ ਬਾਅਦ ਨਾ ਪਾਇਓ ਤੇ ਮੇਰਾ ਵੀਰ ਬਣ ਕੇ ਲੜਾਈ ਨੂੰ ਵਧਾਇਆ ਨਾ ਕਰੋ ਸਾਫ ਸਾਫ ਚੀਕਾ ਕਰੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਰਦੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਜਿਹੜੀ ਆ ਉਹ ਗੱਲਬਾਤ ਨਹੀਂ ਹੋਊਗੀ ਤੇ ਆਪਾਂ ਕਬੱਡੀ ਨੂੰ ਅੱਗੇ ਲਿਜਾਣ ਦੇ ਲਈ ਹੋਰ ਸਾਰੇ ਕੰਮ ਕਰੀਏ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੜੀ ਜਗ੍ਹਾ ਨਹੀਂ ਖਾਮ ਹੋਣੀ। ਹਾਂ ਚਲੋ ਇੱਕ ਮਿੰਟ। This <laughs> is